ਬਾਇੱਜ਼ਤ ਸਰਕਾਰੀ ਸੇਵਾ ਮੁਕਤੀ ਇੱਕ ਆਨੰਦਿਤ ਪਲ ਹਨ। ਅਧਿਆਪਨ ਦੇ ਪਵਿੱਤਰ ਕਿੱਤੇ ਵਿੱਚ ਵਿਦਿਆਰਥੀ ਰੂਪੀ ਹੀਰਿਆਂ ਨੂੰ ਤਰਾਸ਼ਣ ਵਾਲੀ ਬਹੁਤ ਹੀ ਸੂਝਵਾਨ, ਸੁਹਿਰਦ, ਵਿਦਵਤਾ ਦੀ ਪੁੰਜ ਅਤੇ ਮਿਹਨਤੀ ਸੁਭਾਅ ਵਾਲੀ ਅਧਿਆਪਕਾ ਜਤਿੰਦਰ ਕੌਰ ਜੀ ਆਪਣੀ 38 ਸਾਲਾਂ ਦੀ ਸਰਕਾਰੀ ਨੌਕਰੀ ਤੋਂ ਸੇਵਾ ਮੁਕਤ ਹੋ ਚੁੱਕੇ ਹਨ। ਇਸ ਸਮੇਂ ਉਹਨਾਂ ਦੇ ਸਾਰੇ ਸਹਿ ਸਹਿਯੋਗੀਆਂ ਨੇ ਉਹਨਾਂ ਨੂੰ ਅਲਵਿਦਾ ਕਹਿੰਦਿਆਂ ਬੜਾ ਮਾਣ ਮੱਤਾ ਮਹਿਸੂਸ ਕੀਤਾ। ਸ਼ੁਕਰਾਨੇ ਵਜੋਂ ਪਿੰਡ ਹਸਨਪੁਰ ਦੇ ਗੁਰਦੁਆਰਾ ਸਾਹਿਬ ਵਿਖੇ ਸੁਖਮਨੀ ਸਾਹਿਬ ਦੇ ਪਾਠ ਉਪਰੰਤ ਕੀਰਤਨ ਕਰਵਾਏ ਗਏ। ਸਾਰੇ ਰਿਸ਼ਤੇਦਾਰਾਂ ਤੇ ਸਹਿ ਸਹਿਯੋਗੀਆਂ ਨੇ ਬੀਬੀ ਜਤਿੰਦਰ ਕੌਰ ਨੂੰ ਵਧਾਈਆਂ ਦਿੱਤੀਆਂ। ਹਰ ਕਿਸੇ ਨੇ ਆਪ ਜੀ ਦਾ ਆਉਣ ਵਾਲਾ ਜੀਵਨ ਸਾਦਗੀ, ਸਕੂਨ ਅਤੇ ਇਲਾਹੀ ਆਨੰਦ ਨਾਲ ਭਰਪੂਰ ਹੋਣ ਦੀਆਂ ਅਸੀਸਾਂ ਦਿੱਤੀਆਂ।
ਅੱਜ ਅਸੀਂ ਇੱਥੇ ਸਾਰੇ ਸੋਹੀ ਸਾਹਿਬ ਦੇ ਪਰਿਵਾਰ ਨੂੰ ਦਿੱਤੇ ਸੱਦੇ ਤੇ ਸਾਡੇ ਭੈਣ ਜਤਿੰਦਰ ਕੌਰ ਜੀ, ਜਿਹੜੇ ਕਿ ਸਿੱਖਿਆ ਵਿਭਾਗ ਤੋਂ 38 ਸਾਲ ਦੀ ਬੇਦਾਗ ਸੇਵਾ ਨਿਭਾ ਕੇ ਜਿਹੜੇ ਇਹ ਸੇਵਾ ਮੁਕਤ ਹੋਏ ਹੈ। ਇਹਨਾਂ ਵੱਲੋਂ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸ਼ੁਕਰਾਨੇ ਵਜੋਂ ਸੁਖਮਨੀ ਸਾਹਿਬ ਦੇ ਜਿਹੜੇ ਪਾਠ ਦੇ ਭੋਗ ਪਾਏ ਗਏ ਹੈ, ਇਹ ਬਹੁਤ ਹੀ ਵਧੀਆ ਇੱਕ ਸ਼ਲਾਘਾਯੋਗ ਜਿਹੜਾ ਇਹਨਾਂ ਦਾ ਉਪਰਾਲਾ ਹੈ, ਕਿਉਂਕਿ ਜਿੱਥੇ ਇਹਨਾਂ ਸਮੇਂ ਤੇ ਫਿਰ ਆਪਾਂ ਕਈ ਵਾਰ ਪਾਰਟੀਆਂ ਕਰਦੇ ਆ, ਹੋਰ ਕੁਛ ਸਾਡੇ ਪ੍ਰੋਗਰਾਮ ਹੁੰਦੇ ਆ, ਪਰ ਇਹ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਅਪਾਰ ਬਖਸ਼ਿਸ਼ ਤੇ ਕਿਰਪਾ ਸਦਕਾ ਹੀ ਜਿਹੜਾ ਇੱਕ ਸੇਵਾ ਮੁਕਤੀ ਜਿਹੜੀ ਬੇਦਾਗ ਜਿਹੜੀ ਨਿਭਾਉਣੀ ਹੈ, ਇਹ ਬਹੁਤ ਔਖਾ ਕੰਮ ਹੈ। ਪਰ ਇਹ ਜਿਸ ਤਰ੍ਹਾਂ ਸੰਤਾਂ ਮਹਾਂਪੁਰਸ਼ਾਂ ਦੇ ਬਚਨਾਂ ਅਨੁਸਾਰ ਵੀ ਸਾਨੂੰ ਦੁੱਖ ਵੇਲੇ ਜਿੱਥੇ ਗੁਰੂ ਸਾਹਿਬ ਅੱਗੇ ਅਰਦਾਸ ਕਰਨੀ ਚਾਹੀਦੀ ਹੈ, ਸੁੱਖ ਵੇਲੇ ਸ਼ੁਕਰਾਨਾ ਕਰਨਾ ਚਾਹੀਦਾ।
ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪਵਿੱਤਰ ਹਜ਼ੂਰੀ ਵਿੱਚ ਬੈਠੀ ਸਾਧ ਸੰਗਤ ਜੀਓ, ਰਸਨਾ ਕਰੋ ਪਵਿੱਤਰ, ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਡੇ ਭੈਣ ਜੀ ਸ਼੍ਰੀਮਤੀ ਜਤਿੰਦਰ ਕੌਰ ਜੀ ਸੋਹੀ ਆਪਣੀ ਵੱਖੋ ਵੱਖ ਸਕੂਲਾਂ ਦੇ ਵਿੱਚ ਖਿਲਾਰੀ ਹੋਈ ਚੋਗ ਚੁਗਣ ਤੋਂ ਬਾਅਦ ਆਪਣੀ ਚਿੱਟੀ ਚਾਦਰ ਲੈ ਕੇ ਬੇਦਾਗ ਸੇਵਾ ਕਰਨ ਤੋਂ ਬਾਅਦ 31 ਦਸੰਬਰ 2023 ਨੂੰ ਸੇਵਾ ਮੁਕਤ ਹੋਏ। ਮੈਂ ਆਪਣੇ ਆਪਣੀ ਸੰਸਥਾ ਪੰਜਾਬੀ ਸਾਹਿਤ ਸਭਾ ਧੂਰੀ ਵੱਲੋਂ ਅਤੇ ਦੂਸਰੀ ਸੰਸਥਾ ਕੇਂਦਰੀ ਪੰਜਾਬੀ ਲੇਖਕ ਸਭਾ ਵੱਲੋਂ ਸਮੁੱਚੇ ਪਰਿਵਾਰ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ।
ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਬੈਠੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਆਪਾਂ ਜਿਸ ਤਰ੍ਹਾਂ ਭੈਣ ਜੀ ਜਤਿੰਦਰ ਕੌਰ ਜੀ ਦੀ ਰਿਟਾਇਰਮੈਂਟ ਤੇ ਬੈਠੇ ਹਾਂ ਅੱਜ। ਇਹ ਬਹੁਤ ਹੀ ਇੱਕ ਸੁਭਾਗਾ ਦਿਨ, ਬਹੁਤ ਹੀ ਇੱਕ, ਜਿਵੇਂ ਕਿ ਕਿਸੇ ਨੇ ਗੱਲ ਕੀਤੀ, ਚਿੱਟੀ ਚਾਦਰ ਦੀ ਗੱਲ ਰੱਖੀ ਸੀ। ਇਹ ਚਿੱਟੀ ਚਾਦਰ ਬਿਲਕੁਲ ਸਾਫ਼ ਹੋ ਜਾਂਦੀ ਹੈ ਨਾ ਕਿ ਕੋਈ ਦਾਗ ਨਹੀਂ ਹੈ। ਤਾਂ ਇੱਕ ਜ਼ਿੰਦਗੀ ਬਾਰੇ ਕੀ ਹੁੰਦਾ ਕਿ ਮੈਂ ਸਾਰੀ ਉਮਰ ਬਹੁਤ ਅੱਛਾ ਕੰਮ ਕਰਿਆ ਔਰ ਦੁਨੀਆ ਦੇਖਦੀ ਹੈ, ਦੁਨੀਆ ਸਰਾਹੁੰਦੀ ਵੀ ਹੈ। ਸੋਹੀ ਸਾਹਿਬ, ਮੇਰਾ ਕਾਫੀ ਇਹਨਾਂ ਨਾਲ ਪਿਛਲੇ 5 ਸਾਲਾਂ ਤੋਂ ਵਾਹ ਹੈ ਇਹਨਾਂ ਦਾ। ਇਹਨਾਂ ਬਾਰੇ ਜਿਵੇਂ ਕਿ ਦੱਸਿਆ ਕਿ ਮੈਂ ਜਦ ਭੈਣ ਜੀ ਨੂੰ ਪਹਿਲੀ ਵਾਰ ਮਿਲਿਆ, ਜਦੋਂ ਮੈਂ ਬਾਹਰ ਮਿਲ ਰਿਹਾ ਸੀ ਤਾਂ ਤੁਹਾਨੂੰ ਸ਼ਾਇਦ ਨਹੀਂ ਸੀ ਲੱਗ ਰਿਹਾ ਪਤਾ, ਮੈਂ ਇਹਨਾਂ ਨਾਲ ਗੱਲ ਕਰੀ, ਬੜਾ ਅੱਛਾ ਲੱਗਿਆ। ਸੋ ਸੋਹੀ ਸਾਹਿਬ ਦੀ ਮੈਂ ਦੱਸੀ ਕਿ ਵੀ ਕਰੋਨਾ ਤੋਂ ਪਹਿਲਾਂ ਇਹਨਾਂ ਦੀ ਰਿਟਾਇਰਮੈਂਟ ਹੋਈ ਕਿ ਅੱਜ ਸਾਂਝਾ ਪ੍ਰੋਗਰਾਮ ਰੱਖਿਆ ਇਹਨਾਂ ਨੇ। ਸੋ ਮੈਂ ਸੋਹੀ ਸਾਹਿਬ, ਭੈਣ ਜੀ ਜਤਿੰਦਰ ਜੀ ਨੂੰ, ਸਾਰੇ ਪਰਿਵਾਰ ਨੂੰ, ਸੋਹੀ ਪਰਿਵਾਰ ਨੂੰ, ਇੱਕ ਅਦਾਰਾ Soch Di Shakti magazine, ਇਹ ਸਾਡੀ ਸਮੁੱਚੀ ਟੀਮ ਵੱਲੋਂ ਇਹਨਾਂ ਨੂੰ ਵਧਾਈ ਦਿੰਦਾ।
ਆਪਣੀ ਜ਼ਿੰਦਗੀ ਦਾ ਜੋ ਵੀ ਮੇਰਾ ਤਜਰਬਾ ਸੀ, ਆਪਣੇ ਬੱਚਿਆਂ ਤੱਕ ਮੈਂ ਪਹੁੰਚਾਇਆ ਅਤੇ ਬੱਚਿਆਂ ਨੂੰ ਅੱਛੀ ਸਿੱਖਿਆ ਦੇ ਕੇ ਉਹਨਾਂ ਵੱਲੋਂ ਉਹਨਾਂ ਨੂੰ ਅੱਗੇ ਤੱਕ ਜਾਣ 'ਤੇ ਦਾ ਉਪਰਾਲਾ ਕੀਤਾ।
ਬਹੁਤ ਅੱਛੀ ਗੱਲ ਹੈ ਜੀ। ਦੇਖੋ, ਕੋਈ ਨਾ ਕੋਈ ਜਿਵੇਂ ਕਈ ਚੀਜ਼ਾਂ ਰਹਿ ਜਾਂਦੀਆਂ ਨਾ, ਆਪਾਂ ਸਾਰੀ ਉਮਰ ਬੱਚਿਆਂ ਨੂੰ ਪੜ੍ਹਾਇਆ। ਕੋਈ ਐਸਾ ਵਾਕਿਆ ਸੁਣਾਓ ਕਿ ਤੁਹਾਡੀ ਲਾਈਫ ਵਿੱਚ ਕੋਈ ਐਸਾ ਵਾਕਿਆ ਹੋਵੇ ਜਿਹਦੇ ਨਾਲ ਤੁਹਾਨੂੰ ਕੋਈ ਐਸਾ ਕੋਈ ਕਹਿੰਦੇ ਨੇ ਇੱਕ ਅੱਛਾ ਮੈਸੇਜ ਆਇਆ ਹੋਵੇ ਤੁਹਾਡੇ ਕੋਲ, ਜਾਂ ਬੱਚਿਆਂ ਤੋਂ ਅੱਛਾ ਮੈਸੇਜ ਦਿੱਤਾ ਹੋਵੇ।
ਹਾਂਜੀ, ਮੇਰੇ ਪੜ੍ਹਾਏ ਹੋਏ ਬੱਚੇ ਬਹੁਤ ਜ਼ਿਆਦਾ ਅਬਰੋਡ ਦੇ ਵਿੱਚ ਸੈੱਟ ਨੇ, ਕੈਨੇਡਾ ਦੇ ਵਿੱਚ। ਔਰ ਜਿਹੜੇ ਉਹ ਬੱਚੇ ਮੇਰੇ ਨਾਲ ਹੁਣ ਤੱਕ ਵੀ ਇਨ ਟੱਚ ਨੇ, ਉਹ ਬੱਚਿਆਂ ਦੇ ਮੈਨੂੰ ਹੁਣ ਤੱਕ ਵੀ ਮੈਸੇਜ ਆਉਂਦੇ ਆ, ਫੋਨ ਆਉਂਦੇ ਆ। ਅਤੇ ਉਹਨਾਂ ਬੱਚਿਆਂ ਨੇ ਪਹਿਲਾਂ ਤਾਂ ਬਹੁਤ ਸ਼ਰਾਰਤਾਂ ਕੀਤੀਆਂ, ਜਦੋਂ ਮੈਂ ਉਹਨਾਂ ਨੂੰ ਅੱਛੀ ਸਿੱਖਿਆ ਦਿੱਤੀ ਅਤੇ ਉਹਨਾਂ ਨੇ ਮੈਨੂੰ ਬਹੁਤ ਅੱਛਾ ਸਮਝ ਕੇ, ਇੱਕ ਅੱਛਾ ਟੀਚਰ ਸਮਝ ਕੇ ਮੇਰੇ ਹੀ ਕਦਮਾਂ ਦੇ ਅਨੁਸਾਰ ਚੱਲੇ। ਉਹ ਮੇਰੇ ਚੱਲਣ ਦੇ ਨਾਲ ਉਹਨਾਂ ਨੇ ਆਪਣਾ ਜੀਵਨ ਸਫਲ ਕੀਤਾ ਅਤੇ ਹੁਣ ਉਹ ਆਪਣੀ ਬਹੁਤ ਅੱਛੀ ਜ਼ਿੰਦਗੀ ਬਤੀਤ ਕਰ ਰਹੇ।
ਤੁਸੀਂ ਹੁਣ ਰਿਟਾਇਰ ਹੋ ਗਏ, ਤੁਹਾਡਾ ਜਿਹੜਾ ਹੁਣ ਅਗਲਾ ਕਦਮ, ਅਗਲੀ ਜ਼ਿੰਦਗੀ ਤੁਸੀਂ ਕੀ ਕਰਨਾ ਚਾਹੁੰਦੇ ਹੋ?
ਹਾਂਜੀ। ਹਾਂਜੀ, ਮੈਂ ਅੱਗੇ ਆਪਣੇ ਪਰਿਵਾਰ ਨੂੰ ਪੂਰਾ ਟਾਈਮ ਦੇਵਾਂਗੀ, ਕਿਉਂਕਿ ਹੁਣ ਤੱਕ ਮੈਂ ਪੂਰਾ ਟਾਈਮ ਜਿਵੇਂ ਵੀ ਸੀਗਾ ਨਹੀਂ ਦੇ ਸਕੀ, ਪਰ ਹੁਣ ਸਾਰਾ ਆਪਣਾ ਪੂਰਾ ਟਾਈਮ ਆਪਣੇ ਪਰਿਵਾਰ, ਆਪਣਾ ਪੋਤਾ, ਆਪਣੇ ਬੱਚਿਆਂ ਨੂੰ ਪੂਰਾ ਸਮਾਂ ਦੇਵਾਂਗੀ।
ਧੰਨਵਾਦ ਜੀ।
ਨਹੀਂ, ਮੈਨੂੰ ਤਾਂ ਕੋਈ ਫਰਕ ਨਹੀਂ ਹੈ। ਮੈਂ ਤਾਂ ਬੇਸਿਕਲੀ ਲੈਂਡਲੋਰਡ ਪਰਿਵਾਰ, ਅੰਨਦਾਤਾ ਪਰਿਵਾਰ 'ਚ ਪੈਦਾ ਹੋਣ ਕਰਕੇ ਉਸੇ ਡਿਪਾਰਟਮੈਂਟ ਅਫਸਰ ਬਣਿਆ।
ਗਵਰਨਮੈਂਟ ਆਫ ਇੰਡੀਆ ਜਿਹੜੀ ਨੌਰਥ ਤੌਰ ਤੇ ਫਲਾਇੰਗ ਸਕੁਐਡ ਗਵਰਨਮੈਂਟ ਹਵਾਈ ਜਹਾਜ਼ ਮਿਲਿਆ, ਮੈਂ ਧੰਨਵਾਦੀ ਹਾਂ। ਇਸ ਤਰ੍ਹਾਂ ਮੇਰੇ ਲਾਈਫ ਪਾਰਟਨਰ ਧੰਨਵਾਦੀ ਹਾਂ ਮੈਂ। ਇਹ ਜਿਹੜੇ ਲక్ష్ਮਣ ਸਿੰਘ ਮੁੱਖ ਮੰਤਰੀ ਪੰਜਾਬ ਹੋਏ, ਉਸ ਪਰਿਵਾਰ ਦੇ ਮੈਂਬਰ ਪ੍ਰਿੰਸੀਪਲ ਅਜਮੇਰ ਸਿੰਘ ਗਿੱਲ, ਜਿਹਨਾਂ ਦੇ ਵਿਆਹ ਆਇਆ ਮੈਂ, ਮੇਰੀ ਲਾਈਫ ਪਾਰਟਨਰ, ਇਹ ਉਸ ਪਰਿਵਾਰ ਚੋਂ ਉੱਚੇ ਸੁੱਚੇ ਕਿਰਦਾਰ ਤੇ ਉੱਚੀ ਸੁੱਚੀ ਸੋਚ, ਤੇ ਅੱਜ ਮੈਨੂੰ ਖੁਸ਼ੀ ਦਾ ਮਾਣ ਹੈ ਕਿ ਮੈਂ ਉਸ ਪਰਿਵਾਰ ਦੇ ਨਾਲ ਜੁੜਿਆ ਜਾਂ ਮੇਰੇ ਲਾਈਫ ਪਾਰਟਨਰ ਸਮਾਜ ਨੂੰ 38 ਸਾਲ ਆਪਣੀ ਕੀਮਤੀ ਜ਼ਿੰਦਗੀ ਬੱਚਿਆਂ ਦੇ ਲੇਖੇ ਲਾਈ।
ਤੁਹਾਡਾ ਧੰਨਵਾਦ ਦੋਨਾਂ ਦਾ ਜੀ।